ਨਵਯੁਵਕ ਦੁਸਹਿਰਾ ਕਮੇਟੀ ਰਜਿਸਟਰ ਫਿਲੌਰ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਦੀ ਦੇਖਰੇਖ ਹੇਠ ਸਥਾਨਕ ਦੁਸਹਿਰਾ ਗਰਾਊਂਡ ਵਿਖੇ ਦੁਸਹਿਰਾ ਉਤਸਵ ਮਨਾਉਣ ਲਈ ਮੀਟਿੰਗ ਕੀਤੀ ਗਈ ਅਤੇ ਪਾਵਨ ਨਰਾਤਿਆਂ ਦੇ ਪਹਿਲੇ ਦਿਨ ਝੰਡੇ ਦੀ ਰਸਮ ਅਦਾ ਕੀਤੀ ਗਈ। ਉਪਰੰਤ ਡਾਕਟਰ ਸ਼ਰਮਾ ਨੇ ਦੱਸਿਆ ਕਿ ਇਸ ਵਾਰ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਪਵਿੱਤਰ ਤਿਉਹਾਰ ਦੁਸਹਿਰਾ ਮੁੰਡਿਆਂ ਦੇ ਸਕੂਲ ਦੀ ਗਰਾਊਂਡ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਦੋ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਮੌਕੇ ਭਗਵਾਨ ਰਾਮ ਜੀ ਦੀ ਜੀਵਨੀ ਨਾਲ ਸੰਬੰਧਿਤ ਝਾਕੀਆਂ ਵੀ ਫਿਲਮਾਈਆਂ ਜਾਣਗੀਆਂ। ਇਸ ਮੌਕੇ ਪ੍ਰਮੋਦ ਕੁਮਾਰ ਬਸੰਤਰਾਏ, ਡਾਕਟਰ ਰਾਕੇਸ਼ ਸ਼ਰਮਾ ਪ੍ਰਧਾਨ, ਸੁਦੇਸ਼ ਗੋਇਲ, ਡਾਕਟਰ ਕੇਵਲ ਕਿਸ਼ਨ, ਮੁਕੇਸ਼ ਗਾਬਾ ਗੋਰੀ, ਤਿਲਕ ਰਾਜ ਭਾਪਾ, ਜਤਿੰਦਰ ਸ਼ਰਮਾ, ਵਿਜੇ ਕੁਮਾਰ ਬਿੱਲਾ, ਵੈਭਵ ਸ਼ਰਮਾ ਕੌਂਸਲਰ, ਵਿਕਾਸ ਵਿਸ਼ਾਲ, ਵਿਪਨ ਚੌਧਰੀ, ਰਿੰਕਾ ਪਾਸੀ, ਮਿੰਕੂ ਸ਼ਰਮਾ, ਸੰਜੀਵ ਸਹਿਗਲ, ਸੁਰਿੰਦਰ ਸ਼ਰਮਾ, ਅਸ਼ੋਕ ਦੱਤਾ, ਡਾਕਟਰ ਦੁਰਗੇਸ਼ ਭਾਰਦਵਾਜ, ਰੋਹਿਤ ਗੁਪਤਾ, ਸਟੈਫੀ ਭੰਡਾਰੀ, ਰਾਜੇਸ਼ ਲਖਨਪਾਲ, ਕੁੱਸ਼ ਕੁਮਾਰ, ਸਤਨਾਮ ਕਾਲਾ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ।
ਸ਼ਰਮਾ ਜੀ, ਅੱਜ ਇੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਤੁਸੀਂ ਮੀਟਿੰਗ ਕੀਤੀ ਆ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਭਗਵਾਨ ਸ਼੍ਰੀ ਰਾਮ ਜੀ ਦੀ ਅਪਾਰ ਕਿਰਪਾ ਦੇ ਨਾਲ ਅੱਜ ਪਹਿਲੇ ਨਰਾਤੇ ਦੁਸਹਿਰਾ ਗਰਾਊਂਡ ਫਿਲੌਰ ਦੇ ਵਿੱਚ ਝੰਡੇ ਦੀ ਰਸਮ ਅਦਾ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਸਾਡੇ ਦੁਸਹਿਰਾ ਕਮੇਟੀ ਦੇ ਮੈਂਬਰ ਔਰ ਸਾਡੇ ਸਤਿਕਾਰਯੋਗ ਸ਼ਹਿਰ ਨਿਵਾਸੀ ਸਾਰੇ ਰਲ ਕੇ ਅਸੀਂ ਦੋ ਅਕਤੂਬਰ ਨੂੰ ਦੁਸਹਿਰੇ ਦਾ ਪਵਿੱਤਰ ਤਿਉਹਾਰ Government Senior Secondary School Boy 'ਚ ਮਨਾਉਣ ਜਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਦੁਸਹਿਰਾ ਮਨਾਵਾਂਗੇ ਔਰ ਅੱਜ ਪਹਿਲੇ ਨਰਾਤੇ ਅੱਜ ਅਸੀਂ ਆਗਾਜ਼ ਕੀਤਾ ਦੁਸਹਿਰੇ ਦਾ ਝੰਡੇ ਦੀ ਰਸਮ ਤੋਂ, ਜੋ ਹਰੇਕ ਸਾਲ ਚੱਲਦੀ ਆ, ਉਹ ਅਸੀਂ ਅੱਜ ਝੰਡਾ ਚੜ੍ਹਾ ਕੇ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਦੁਸਹਿਰੇ ਦਾ ਪਵਿੱਤਰ ਤਿਉਹਾਰ ਮਨਾਉਣ ਲਈ ਉਹਨਾਂ ਤੋਂ ਆਸ਼ੀਰਵਾਦ ਲੈਣਾ। ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਆ, ਦੋ ਅਕਤੂਬਰ ਨੂੰ ਗੌਰਮੈਂਟ ਸਕੂਲ ਦੀ ਗਰਾਊਂਡ 'ਤੇ ਪਹੁੰਚੋ ਤਾਂ ਕਿ ਆਪਾਂ ਸਾਰੇ ਰਲ ਕੇ ਦੁਸਹਿਰੇ ਦਾ ਪਵਿੱਤਰ ਤਿਉਹਾਰ ਬੜੀ ਸ਼ਰਧਾ ਔਰ ਧੂਮਧਾਮ ਨਾਲ ਮਨਾ ਸਕੀਏ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।